ਮੇਰੀ ਪਤਨੀ ਨੇ ਮੇਰੇ ਤੋਂ ਪੁੱਛੇ ਬਗੈਰ ਹੀ ਆਪਣਾ ਗਰਭਪਾਤ ਕਰਵਾ ਲਿਆ, ਹਾਲਾਂਕਿ ਉਸ ਨੂੰ ਪਤਾ ਸੀ ਕਿ ਮੈਨੂੰ ਬੱਚੇ ਕਿੰਨੇ ਪਸੰਦ ਹਨ। ਮੈਂ ਗੁੱਸੇ ਵਿੱਚ ਉਸ ਨੂੰ ਤਲਾਕ ਦੇਣ ਲੱਗਿਆ ਤਾਂ ਉਹ ਕਹਿਣ ਲੱਗੀ, ਰੱਬ ਦਾ ਵਾਸਤਾ, ਤੁਸੀਂ ਮੈਨੂੰ ਤਲਾਕ ਨਾ ਦਿਓ, ਕਿਉਂਕਿ ਉਹ ਬੱਚਾ ਤੁਹਾਡਾ ਨਹੀਂ ਸੀ, ਇਸ ਕਰਕੇ ਮੈਂ ਗਰਭਪਾਤ ਕਰਵਾ ਦਿੱਤਾ। ਮੈਂ ਹੈਰਾਨ ਹੋ ਕੇ ਉਸ ਨੂੰ ਦੇਖ ਰਿਹਾ ਸੀ ਕਿ ਉਹ ਬੇਸ਼ਰਮਾਂ ਦੀ ਤਰ੍ਹਾਂ ਮੂੰਹ ਚੱਕ ਕੇ ਮੇਰੇ ਹੀ ਸਾਹਮਣੇ ਕਹਿ ਰਹੀ ਸੀ ਕਿ ਉਹ ਬੱਚਾ ਮੇਰਾ ਨਹੀਂ ਸੀ। ਮੈਂ ਉਸ ਨੂੰ ਗੁੱਸੇ ਨਾਲ ਪੁੱਛਿਆ ਕਿ ਜੇਕਰ ਉਹ ਬੱਚਾ ਮੇਰਾ ਨਹੀਂ ਸੀ ਤਾਂ ਫਿਰ ਕਿਸ ਦਾ ਸੀ? ਤਾਂ ਉਹ ਰੋਂਦੀ ਹੋਈ ਕਹਿਣ ਲੱਗੀ ਕਿ ਉਹ ਬੱਚਾ ਤਾਂ ਤੁਹਾਡੇ ਹੀ। ਮੇਰੀਆਂ ਅੱਖਾਂ ਦੇ ਵਿੱਚ ਇੰਨਾ ਗੁੱਸਾ ਸੀ ਕਿ ਮੈਂ ਆਪਣੀ ਪਤਨੀ ਨੂੰ ਹੀ ਮਾਰ ਦਿੰਦਾ। ਉਹ ਹੁੰਦੀ ਕੌਣ ਸੀ ਇੰਨਾ ਵੱਡਾ ਕਦਮ ਚੱਕਣ ਵਾਲੀ? ਮੈਂ ਇਹ ਵੀ ਨਹੀਂ ਦੇਖਿਆ ਕਿ ਉਸ ਦੀ ਹਾਲਤ ਕੀ ਹੈ। ਉਸ ਦਾ ਰੰਗ ਇਸ ਸਮੇਂ ਪੀਲਾ ਪੈ ਚੁੱਕਿਆ ਸੀ। ਉਸ ਦੀਆਂ ਅੱਖਾਂ ਦੇ ਹੇਠਾਂ ਹਲਕੇ ਘੇਰੇ ਸਨ। ਉਹ ਅਜੇ ਕੁਝ ਸਮਾਂ ਪਹਿਲਾਂ ਹੀ ਗਰਭਪਾਤ ਕਰਵਾ ਕੇ ਆਈ ਸੀ। ਉਹ ਕਿਵੇਂ ਮੇਰੇ ਬੱਚੇ ਨੂੰ ਮਾਰ ਸਕਦੀ ਸੀ? ਮੇਰੀ ਔਲਾਦ ਦਾ ਕਤਲ ਉਸਨੇ ਕਿਸ ਤੋਂ ਪੁੱਛ ਕੇ ਕੀਤਾ ਸੀ? ਮੇਰਾ ਗੁੱਸਾ ਜਾਇਜ਼ ਸੀ। ਮੈਂ ਉਸ ਦਾ ਹੱਥ ਫੜ ਕੇ ਉਸ ਨੂੰ ਬੈੱਡ ਉੱਤੇ ਸੁੱਟ ਦਿੱਤਾ। ਉਹ ਪਹਿਲਾਂ ਹੀ ਤਕਲੀਫ਼ ਦੇ ਵਿੱਚ ਸੀ ਅਤੇ ਮੇਰੇ ਇਸ ਤਰ੍ਹਾਂ ਸੁੱਟਣ ਤੇ ਉਹ ਦਰਦ ਨਾਲ ਚੀਕ ਉੱਠੀ ਸੀ। ਮੈਂ ਉਸ ਦਿਨ ਆਪਣੇ ਆਫਿਸ ਦੇ ਵਿੱਚ ਸੀ ਕਿ ਅਚਾਨਕ ਮੇਰੇ ਬੌਸ ਨੂੰ ਛਾਤੀ ਵਿੱਚ ਦਰਦ ਉੱਠਿਆ। ਮੈਂ ਤੇ ਮੇਰੇ ਦੂਸਰੇ ਕਲੀਗ ਉਸ ਨੂੰ ਹਸਪਤਾਲ ਲੈ ਗਏ। ਉਹ ਬਹੁਤ ਬਿਮਾਰ ਹੋ ਗਏ ਸੀ, ਇਸ ਕਰਕੇ ਅਸੀਂ ਇਸੇ ਭੱਜ ਦੌੜ ਵਿੱਚ ਲੱਗੇ ਹੋਏ ਸੀ। ਮੈਂ ਦਵਾਈਆਂ ਲਈਆਂ ਅਤੇ ਨਾਲ ਵਾਲੇ ਕਮਰੇ ਦੇ ਵਿੱਚ ਦੇਣ ਲਈ ਜਾਣ ਲੱਗਿਆ ਕਿ ਅਚਾਨਕ ਮੈਨੂੰ ਮੇਰੀ ਪਤਨੀ ਸਾਹਮਣੇ ਇੱਕ ਲੇਡੀ ਡਾਕਟਰ ਦੇ ਕੋਲ ਖੜੀ ਦਿਖਾਈ ਦਿੱਤੀ। ਉਸ ਨੂੰ ਚੌਥਾ ਮਹੀਨਾ ਲੱਗਿਆ ਹੋਇਆ ਸੀ। ਮੈਨੂੰ ਲੱਗਿਆ ਕਿ ਸ਼ਾਇਦ ਉਹ ਆਪਣੇ ਚੈੱਕਅਪ ਦੇ ਲਈ ਆਈ ਹੋਵੇਗੀ। ਮੈਂ ਆਪਣੇ ਬੌਸ ਦੀ ਮੈਡੀਸਨ ਆਪਣੇ ਦੋਸਤ ਨੂੰ ਦਿੱਤੀ ਤੇ ਕਿਹਾ ਕਿ ਮੈਂ ਆਪਣੀ ਪਤਨੀ ਦੇ ਨਾਲ ਘਰ ਜਾ ਰਿਹਾ। ਵੈਸੇ ਵੀ ਹੁਣ ਬੌਸ ਦੀ ਸਿਹਤ ਪਹਿਲਾਂ ਨਾਲੋਂ ਠੀਕ ਹੈ। ਮੈਂ ਗੁਲਨੂਰ ਦੇ ਵੱਲ ਵਧਣ ਲੱਗਿਆ। ਮੇਰੀ ਪਤਨੀ ਗੁਲਨੂਰ ਦੀ ਮੇਰੇ ਵੱਲ ਪਿੱਠ ਸੀ। ਇਸ ਤੋਂ ਪਹਿਲਾਂ ਕਿ ਮੈਂ ਉਸਦੇ ਕੋਲ ਪਹੁੰਚਦਾ, ਗੁਲਨੂਰ ਦੀ ਗੱਲ ਸੁਣ ਕੇ ਮੇਰੇ ਪੈਰ ਉੱਥੇ ਹੀ ਖੜ੍ਹ ਗਏ ਸਨ। ਪਹਿਲਾਂ ਤਾਂ ਮੈਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਆ ਰਿਹਾ ਸੀ। ਅਜੇ ਕੁਝ ਦਿਨ ਪਹਿਲਾਂ ਹੀ ਤਾਂ ਮੈਂ ਉਸਦੇ ਨਾਲ ਉਸਦੇ ਚੈੱਕਅਪ ਕਰਵਾਉਣ ਦੇ ਲਈ ਆਇਆ ਸੀ। ਅਲਟਰਾਸਾਊਂਡ ਦੇ ਵਿੱਚ ਪਤਾ ਲੱਗਿਆ ਸੀ ਕਿ ਬੇਟਾ ਹੈ। ਘਰ ਵਾਲੇ ਸਾਰੇ ਕਿੰਨੇ ਖੁਸ਼ ਸਨ ਅਤੇ ਅੱਜ ਉਹ ਡਾਕਟਰ ਨੂੰ ਕਹਿ ਰਹੀ ਸੀ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਸ ਮੁਸੀਬਤ ਤੋਂ ਛੁਟਕਾਰਾ ਦਵਾ ਦਿੱਤਾ। ਤੁਹਾਨੂੰ ਨਹੀਂ ਪਤਾ ਕਿ ਇਹ ਬੱਚਾ ਮੇਰੇ ਲਈ ਕਿੰਨੀ ਮੁਸੀਬਤ ਸੀ। ਮੈਂ ਇਸ ਤੋਂ ਛੁਟਕਾਰਾ ਪਾ ਕੇ ਬਹੁਤ ਖੁਸ਼ ਹਾਂ। ਤੁਸੀਂ ਮੇਰਾ ਗਰਭਪਾਤ ਕਰਕੇ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ। ਇਹ ਸ਼ਬਦ ਸੀ ਜਾਂ ਕੋਈ ਬੰਬ ਫਟਿਆ ਸੀ ਮੇਰੇ ਤੇ। ਮੇਰਾ ਬੱਚਾ ਉਸ ਲਈ ਮੁਸੀਬਤ ਸੀ। ਮੈਂ ਉਸਦੇ ਸਰੀਰ ਦੇ ਵੱਲ ਦੇਖਿਆ ਤਾਂ ਮੇਰਾ ਦਿਲ ਧੜਕਣਾ ਬੰਦ ਹੋ ਗਿਆ ਸੀ। ਉਹ ਮੇਰੇ ਬੱਚੇ ਨੂੰ ਮਾਰ ਚੁੱਕੀ ਸੀ, ਪਰ ਕਿਉਂ? ਉਸਨੇ ਮੇਰੇ ਬੇਟੇ ਨੂੰ ਇਸ ਦੁਨੀਆ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਖਤਮ ਕਰ ਦਿੱਤਾ। ਮੈਂ ਗੁੱਸੇ ਨਾਲ ਉਸ ਵੱਲ ਵਧਿਆ ਤੇ ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਵੱਲ ਕੀਤਾ।
ਉਹ ਮੈਨੂੰ ਦੇਖ ਕੇ ਇੱਕਦਮ ਘਬਰਾ ਗਈ ਸੀ। ਉਸ ਦਾ ਰੰਗ ਪੀਲਾ ਪੈ ਗਿਆ ਤੇ ਉਹ ਪਰੇਸ਼ਾਨ ਹੋ ਗਈ ਸੀ। ਮੈਂ ਕਿਹਾ ਕਿ ਤੁਸੀਂ ਆਪਣਾ ਗਰਭਪਾਤ ਕਿਉਂ ਕਰਵਾਇਆ ਹੈ? ਮੇਰੇ ਬੱਚੇ ਨੂੰ ਤੁਸੀਂ ਕਿਵੇਂ ਮਾਰ ਸਕਦੇ ਹੋ? ਮੇਰਾ ਗੁੱਸੇ ਦੇ ਨਾਲ ਬਹੁਤ ਬੁਰਾ ਹਾਲ ਸੀ। ਮੇਰਾ ਜੀ ਚਾਹੁੰਦਾ ਸੀ ਕਿ ਮੈਂ ਗੁਲਨੂਰ ਦਾ ਗਲਾ ਦੱਬ ਦਿਆਂ। ਮੈਂ ਗੁਲਨੂਰ ਦਾ ਹੱਥ ਫੜਿਆ ਤੇ ਤੇਜ਼ ਕਦਮ ਤੁਰਦਾ ਹੋਇਆ ਹਸਪਤਾਲ ਤੋਂ ਬਾਹਰ ਲੈ ਆਇਆ, ਕਿਉਂਕਿ ਮੈਂ ਹਸਪਤਾਲ ਦੇ ਵਿੱਚ ਕੋਈ ਤਮਾਸ਼ਾ ਨਹੀਂ ਕਰਨਾ ਚਾਹੁੰਦਾ ਸੀ। ਉਹ ਵਾਰ-ਵਾਰ ਮੈਨੂੰ ਕਹਿ ਰਹੀ ਸੀ ਕਿ ਮੈਂ ਇੰਨਾ ਤੇਜ਼ ਨਹੀਂ ਤੁਰ ਸਕਦੀ, ਮੈਂ ਇਸ ਹਾਲਤ ਦੇ ਵਿੱਚ ਨਹੀਂ ਹਾਂ, ਪਰ ਜੋ ਕੰਮ ਉਸਨੇ ਕੀਤਾ ਉਹ ਸਭ ਮੈਂ ਕਿਵੇਂ ਬਰਦਾਸ਼ਤ ਕਰ ਸਕਦਾ ਸੀ। ਘਰ ਲਿਆ ਕੇ ਸਿੱਧਾ ਮੈਂ ਉਸ ਨੂੰ ਕਮਰੇ ਦੇ ਵਿੱਚ ਲੈ ਗਿਆ ਅਤੇ ਗੁੱਸੇ ਨਾਲ ਉਸ ਨੂੰ ਬੈੱਡ ਉੱਤੇ ਧੱਕਾ ਦੇ ਦਿੱਤਾ। ਮੈਂ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਈ ਆਪਣੇ ਹੀ ਬੱਚੇ ਦਾ ਕਤਲ ਕਰਦੇ ਹੋਏ? ਉਹ ਰੋਣ ਲੱਗੀ ਅਤੇ ਕਹਿਣ ਲੱਗੀ ਕਿ ਹਾਂ, ਮੈਨੂੰ ਨਹੀਂ ਆਈ ਸ਼ਰਮ, ਮੈਨੂੰ ਥੋੜ੍ਹੀ ਜਿਹੀ ਦਇਆ ਵੀ ਨਹੀਂ ਆਈ ਉਸ ਬੱਚੇ ਉੱਤੇ। ਉਹ ਬੱਚਾ ਨਹੀਂ ਸੀ, ਹਰ ਪਲ ਮੇਰੇ ਲਈ ਮੁਸੀਬਤ ਦਾ ਕਾਰਨ ਸੀ। ਉਹ ਮੈਨੂੰ ਪਲ ਪਲ ਦੀ ਮੌਤ ਮਾਰ ਰਿਹਾ ਸੀ। ਮੈਂ ਅੰਦਰੋਂ ਅੰਦਰੀ ਘੁੱਟ ਰਹੀ ਸੀ। ਉਸ ਨੂੰ ਆਪਣੇ ਸਰੀਰ ਦੇ ਵਿੱਚ ਪਾਲਦੇ ਹੋਏ ਮੈਂ ਉਸ ਦੇ ਮੂੰਹ ਨੂੰ ਆਪਣੇ ਹੱਥ ਵਿੱਚ ਜ਼ੋਰ ਦੀ ਫੜ ਕੇ ਉਸ ਨੂੰ ਕਿਹਾ ਕਿ ਮੇਰਾ ਬੱਚਾ ਤਕਲੀਫ ਸੀ ਤੁਹਾਡੇ ਲਈ, ਮੇਰਾ ਪਿਆਰ, ਮੇਰੀ ਚਾਹਤ ਤੁਹਾਨੂੰ ਤਕਲੀਫ ਦੇ ਰਹੀ ਸੀ, ਤੁਸੀਂ ਮੇਰੇ ਬੱਚੇ ਦੀ ਜਾਨ ਲੈ ਲਈ। ਮੇਰੀ ਗੱਲ ਸੁਣ ਕੇ ਉਹ ਚੀਕ ਕੇ ਬੋਲੀ, ਉਹ ਬੱਚਾ ਤੁਹਾਡਾ ਨਹੀਂ ਸੀ, ਬਲਕਿ ਉਹ ਬੱਚਾ ਤਾਂ ਤੁਹਾਡੇ। ਅਤੇ ਜੋ ਸੱਚ ਮੈਂ ਆਪਣੀ ਪਤਨੀ ਗੁਲਨੂਰ ਦੇ ਮੂੰਹ ਤੋਂ ਸੁਣਿਆ ਸੀ, ਮੇਰਾ ਦਿਮਾਗ ਫਟਣ ਲੱਗਿਆ ਸੀ। ਮੈਨੂੰ ਹਰ ਉਹ ਗੱਲ ਯਾਦ ਆ ਗਈ। ਮੇਰਾ ਸਬੰਧ ਪਿੰਡ ਦੇ ਸਰਦਾਰ ਕਬੀਲੇ ਦੇ ਨਾਲ ਸੀ। ਮੈਂ ਆਪਣੇ ਮਾਂ-ਬਾਪ ਦਾ ਵੱਡਾ ਬੇਟਾ ਸੀ। ਮੇਰਾ ਇੱਕ ਹੀ ਛੋਟਾ ਭਰਾ ਸੀ ਜੋ ਸਾਨੂੰ ਸਾਰਿਆਂ ਨੂੰ ਜਾਨ ਤੋਂ ਵੀ ਪਿਆਰਾ ਸੀ। ਉਹ ਮੇਰੇ ਤੋਂ ਦਸ ਸਾਲ ਛੋਟਾ ਸੀ ਅਤੇ ਅਜੇ ਸਿਰਫ ਅਠਾਰਾਂ ਸਾਲਾਂ ਦਾ ਸੀ। ਇੱਕ ਦਿਨ ਮੇਰੇ ਮਾਂ-ਬਾਪ ਨੇ ਮੇਰੇ ਵਿਆਹ ਦੀ ਗੱਲ ਕੀਤੀ ਤਾਂ ਮੈਂ ਟਾਲ ਨਹੀਂ ਸਕਿਆ, ਪਰ ਮੈਂ ਉਹਨਾਂ ਨੂੰ ਆਪਣੀ ਪਸੰਦ ਬਾਰੇ ਦੱਸਿਆ ਕਿ ਮੈਂ ਇੱਕ ਲੜਕੀ ਨੂੰ ਪਹਿਲਾਂ ਤੋਂ ਪਸੰਦ ਕਰਦਾ ਹਾਂ, ਤਾਂ ਉਹਨਾਂ ਨੂੰ ਵੀ ਇਨਕਾਰ ਨਹੀਂ ਕੀਤਾ। ਉਹ ਮੇਰੀ ਪਸੰਦ ਦੀ ਲੜਕੀ ਨੂੰ ਬਹੂ ਬਣਾਉਣ ਦੇ ਲਈ ਖੁਸ਼ੀ-ਖੁਸ਼ੀ ਰਾਜ਼ੀ ਹੋ ਗਏ ਸਨ। ਅਗਲੇ ਹੀ ਦਿਨ ਉਹ ਮੇਰਾ ਰਿਸ਼ਤਾ ਲੈ ਕੇ ਲੜਕੀ ਦੇ ਘਰ ਗਏ ਤਾਂ ਉਹ ਖੁਸ਼ੀ-ਖੁਸ਼ੀ ਮੰਨ ਗਏ ਸੀ। ਜਦੋਂ ਮੇਰੇ ਮਾਤਾ-ਪਿਤਾ ਨੇ ਲੜਕੀ ਦੇਖਣ ਦੀ ਗੱਲ ਕਹੀ ਤਾਂ ਉਹ ਲੋਕ ਕੁੜੀ ਨੂੰ ਵੀ ਲੈ ਆਏ ਸਨ। ਉਹ ਕੁੜੀ ਮੇਰੇ ਮਾਂ-ਬਾਪ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਪਸੰਦ ਆ ਗਈ ਸੀ ਅਤੇ ਦੂਜੀ ਵਜ੍ਹਾ ਇਹ ਸੀ ਕਿ ਉਹ ਲੋਕ ਵੀ ਸਾਡੀ ਤਰ੍ਹਾਂ ਹੀ ਸਰਦਾਰ ਕਬੀਲੇ ਦੇ ਨਾਲ ਸੰਬੰਧ ਰੱਖਦੇ ਸਨ। ਇਸ ਕਰਕੇ ਵਿਆਹ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੋਈ ਸੀ ਅਤੇ ਕੁਝ ਹੀ ਦਿਨਾਂ ਦੇ ਵਿੱਚ ਮੇਰਾ ਵਿਆਹ ਹੋ ਗਿਆ ਸੀ। ਸਰਦਾਰ ਦੀ ਬੇਟੀ ਬਹੁਤ ਜ਼ਿਆਦਾ ਖੂਬਸੂਰਤ ਸੀ। ਮੈਂ ਜਦੋਂ ਪਹਿਲੀ ਵਾਰ ਉਸ ਨੂੰ ਦੇਖਿਆ ਸੀ ਤਾਂ ਉਸ ਸਮੇਂ ਹੀ ਮੈਂ ਉਸ ਤੇ ਆਪਣਾ ਦਿਲ ਹਾਰ ਦਿੱਤਾ ਸੀ ਅਤੇ ਹੁਣ ਤਾਂ ਉਸ ਨਾਲ ਮੇਰਾ ਰਿਸ਼ਤਾ ਹੋਣ ਲੱਗਿਆ ਸੀ। ਮੈਂ ਉਸ ਨੂੰ ਦੁਨੀਆ ਜਹਾਨ ਦੀਆਂ ਖੁਸ਼ੀਆਂ ਦੇਣਾ ਚਾਹੁੰਦਾ ਸੀ। ਅਜੇ ਸਾਡੇ ਵਿਆਹ ਦਾ ਪਹਿਲਾ ਦਿਨ ਸੀ, ਜਦੋਂ ਮੈਂ ਆਪਣੇ ਕਮਰੇ ਦੇ ਵਿੱਚ ਆਇਆ ਤਾਂ ਮੇਰੀ ਪਤਨੀ ਗੁਲਨੂਰ ਬਹੁਤ ਜ਼ਿਆਦਾ ਘਬਰਾਈ ਹੋਈ ਸੀ। ਮੈਨੂੰ ਲੱਗਿਆ ਕਿ ਸ਼ਾਇਦ ਵਿਆਹ ਦੀ ਪਹਿਲੀ ਰਾਤ ਹੈ, ਇਸ ਕਰਕੇ ਉਹ ਘਬਰਾ ਰਹੀ ਹੈ, ਪਰ ਜਿਵੇਂ ਹੀ ਮੈਂ ਉਸ ਦੇ ਕੋਲ ਗਿਆ ਅਤੇ ਉਸ ਦਾ ਹੱਥ ਫੜਿਆ ਤਾਂ ਉਹ ਮੇਰੇ ਤੋਂ ਹੱਥ ਛੁਡਾ ਕੇ ਇਸ ਤਰ੍ਹਾਂ ਦੂਰ ਹੋਈ ਜਿਵੇਂ ਮੈਨੂੰ ਕੋਈ ਛੂਤ ਦੀ ਬਿਮਾਰੀ ਹੋਵੇ। ਵਿਆਹ ਦੀ ਪਹਿਲੀ ਰਾਤ ਨਵੀਂ ਨਵੇਲੀ ਦੁਲਹਨ ਦਾ ਇਹ ਰੂਪ ਦੇਖ ਕੇ ਮੈਂ ਹੈਰਾਨ ਰਹਿ ਗਿਆ ਸੀ ਕਿਉਂਕਿ ਉਹ ਮੈਨੂੰ ਦੇਖ ਕੇ ਬਹੁਤ ਜ਼ਿਆਦਾ ਡਰ ਗਈ ਸੀ। ਮੈਨੂੰ ਲੱਗਿਆ ਕਿ ਸ਼ਾਇਦ ਸ਼ਰਮ ਝਿਜਕ ਦੇ ਕਾਰਨ ਇਹ ਸਭ ਕੁਝ ਹੋ ਰਿਹਾ ਹੈ। ਖੈਰ, ਮੈਂ ਬਹੁਤ ਹੀ ਪਿਆਰ ਅਤੇ ਨਰਮੀ ਦੇ ਨਾਲ ਗੱਲਬਾਤ ਸ਼ੁਰੂ ਕੀਤੀ ਸੀ, ਪਰ ਉਹ ਬਹੁਤ ਜ਼ਿਆਦਾ ਡਰ ਰਹੀ ਸੀ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੀ ਪਤਨੀ ਕਮਰੇ ਵਿੱਚ ਨਹੀਂ ਸੀ। ਜਦੋਂ ਟਾਈਮ ਦੇਖਿਆ ਤਾਂ ਸਵੇਰ ਦੇ ਛੇ ਵਜੇ ਸਨ। ਮੈਂ ਜਲਦੀ ਨਾਲ ਉੱਠਿਆ ਕਿ ਸਵੇਰੇ ਸਵੇਰੇ ਉਹ ਕਿੱਥੇ ਜਾ ਸਕਦੀ ਹੈ। ਮੈਂ ਕਮਰੇ ਤੋਂ ਬਾਹਰ ਆ ਗਿਆ ਅਤੇ ਲਗਭਗ ਸਾਰੀ ਹਵੇਲੀ ਦੇ ਵਿੱਚ ਦੇਖ ਲਿਆ, ਪਰ ਉਹ ਮੈਨੂੰ ਕਿਤੇ ਵੀ ਨਹੀਂ ਦਿਖੀ। ਮੈਂ ਆਪਣੇ ਕਮਰੇ ਦੇ ਵਿੱਚ ਵਾਪਸ ਆ ਗਿਆ। ਸੋਚਿਆ ਕਿ ਫਰੈਸ਼ ਹੋ ਕੇ ਉਸ ਨੂੰ ਹਵੇਲੀ ਦੇ ਵਿੱਚ ਇੱਧਰ ਉੱਧਰ ਦੇਖਦਾ ਹਾਂ, ਪਰ ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਭਾਲਣ ਦੇ ਲਈ ਜਾਂਦਾ, ਉਹ ਡਰੀ ਹੋਈ ਕਮਰੇ ਦੇ ਵਿੱਚ ਆਈ ਸੀ ਅਤੇ ਮੈਨੂੰ ਦੇਖ ਕੇ ਹੋਰ ਵੀ ਜ਼ਿਆਦਾ ਘਬਰਾ ਗਈ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ ਸੀ। ਮੈਂ ਹੈਰਾਨ ਹੋ ਗਿਆ ਕਿ ਉਹ ਸਵੇਰੇ ਸਵੇਰੇ ਕਿੱਥੋਂ ਆ ਰਹੀ ਹੈ ਅਤੇ ਇੰਨੀ ਪਰੇਸ਼ਾਨ ਕਿਉਂ ਹੈ। ਮੈਂ ਉਸ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਉਹ ਸਵੇਰੇ ਸਵੇਰੇ ਸੈਰ ਕਰਨ ਬਗੀਚੇ ਦੇ ਵਿੱਚ ਗਈ ਸੀ ਅਤੇ ਉੱਥੇ ਹਵੇਲੀ ਦੀ ਰਖਵਾਲੀ ਲਈ ਜੋ ਚੀਤੇ ਰੱਖੇ ਹਨ, ਉਹਨਾਂ ਨੂੰ ਦੇਖ ਕੇ ਮੈਂ ਡਰ ਗਈ ਸੀ। ਇਹ ਚੀਤੇ ਅਜੇ ਕੁਝ ਦਿਨ ਪਹਿਲਾਂ ਹੀ ਮੇਰੇ ਛੋਟੇ ਭਰਾ ਨੇ ਆਪਣੇ ਸ਼ੌਂਕ ਦੇ ਲਈ ਮੰਗਵਾਏ ਸਨ ਅਤੇ ਉਹਨਾਂ ਨੂੰ ਪਿੰਜਰੇ ਵਿੱਚ ਰੱਖਿਆ ਹੋਇਆ ਸੀ। ਉਸ ਦੀ ਗੱਲ ਸੁਣ ਕੇ ਮੈਂ ਉਸ ਨੂੰ ਤਸੱਲੀ ਦਿੱਤੀ ਅਤੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਸ ਨੂੰ ਨੁਕਸਾਨ ਨਹੀਂ ਪਹੁੰਚਾਉਣਗੇ। ਉਹ ਮੇਰੀ ਗੱਲ ਮੰਨ ਗਈ ਅਤੇ ਮੇਰੇ ਲਈ ਨਾਸ਼ਤਾ ਲੈਣ ਦੇ ਲਈ ਚਲੀ ਗਈ। ਗੁਲਨੂਰ ਨਾਸ਼ਤਾ ਲੈ ਕੇ ਆਈ ਤਾਂ ਉਸ ਦੇ ਚਿਹਰੇ ਉੱਤੇ ਪਸੀਨਾ ਦੇਖ ਕੇ ਮੈਂ ਹੈਰਾਨ ਹੋ ਗਿਆ ਸੀ। ਉਸ ਨੂੰ ਇਸ ਤਰ੍ਹਾਂ ਸਾਹ ਚੜ੍ਹਿਆ ਹੋਇਆ ਸੀ ਕਿ ਜਿਵੇਂ ਕੋਈ ਬਹੁਤ ਲੰਬਾ ਸਫ਼ਰ ਤੈਅ ਕਰਕੇ ਆਈ ਹੋਵੇ। ਉਸ ਦੀ ਹਾਲਤ ਦੇਖ ਕੇ ਮੈਂ ਪਰੇਸ਼ਾਨ ਹੋ ਗਿਆ। ਮੈਂ ਉਸ ਦੇ ਹੱਥੋਂ ਨਾਸ਼ਤਾ ਫੜ ਲਿਆ। ਨਾਸ਼ਤਾ ਦੇਖਦੇ ਹੀ ਪਹਿਚਾਣ ਗਿਆ ਸੀ ਕਿ ਨਾਸ਼ਤਾ ਉਸਨੇ ਨਹੀਂ ਬਣਾਇਆ, ਕਿਉਂਕਿ ਘਰ ਦੇ ਵਿੱਚ ਨਾਸ਼ਤਾ ਬਣਾਉਣ ਦੇ ਲਈ ਬੰਦੇ ਰੱਖੇ ਹੋਏ ਸਨ। ਘਰ ਦੀਆਂ ਔਰਤਾਂ ਦਾ ਕੰਮ ਸਿਰਫ ਘਰ ਦੇ ਮਰਦਾਂ ਨੂੰ ਖਾਣਾ ਲਿਆ ਕੇ ਦੇਣਾ ਹੀ ਸੀ। ਇਸ ਸਮੇਂ ਖੁਦ ਤਾਂ ਉਸ ਨੇ ਇਹ ਨਾਸ਼ਤਾ ਨਹੀਂ ਬਣਾਇਆ ਸੀ, ਫਿਰ ਸਿਰਫ ਖਾਣਾ ਲਿਆਉਣ ਦੇ ਵਿੱਚ ਹੀ ਉਸ ਨੂੰ ਇਸ ਤਰ੍ਹਾਂ ਸਾਹ ਚੜ੍ਹ ਗਿਆ ਸੀ। ਮੈਂ ਉਸ ਨੂੰ ਪੁੱਛਿਆ ਕਿ ਕੀ ਹੋਇਆ ਹੈ, ਤੁਸੀਂ ਇੰਨੇ ਡਰੇ ਹੋਏ ਕਿਉਂ ਲੱਗ ਰਹੇ ਹੋ? ਮੈਂ ਸਮਝ ਨਹੀਂ ਸਕਿਆ ਸੀ ਕਿ ਆਖਰਕਾਰ ਉਸ ਨੂੰ ਹੋਇਆ ਕੀ ਸੀ। ਉਹ ਕੋਈ ਪਹਿਲੀ ਲੜਕੀ ਤਾਂ ਨਹੀਂ ਸੀ ਜਿਸ ਦਾ ਵਿਆਹ ਹੋਇਆ ਸੀ ਅਤੇ ਨਾ ਹੀ ਉਸ ਨੂੰ ਮੈਂ ਇੱਥੇ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੋਣ ਦਿੰਦਾ ਸੀ ਅਤੇ ਇਸ ਦੇ ਬਾਵਜੂਦ ਵੀ ਉਸ ਦਾ ਵਿਵਹਾਰ ਬਹੁਤ ਅਜੀਬ ਸੀ। ਉਸ ਨੇ ਮੈਨੂੰ ਕੁਝ ਨਹੀਂ ਦੱਸਿਆ ਅਤੇ ਚੁੱਪਚਾਪ ਕਮਰੇ ਦੇ ਵਿੱਚ ਚਲੀ ਗਈ। ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ, ਪਰ ਗੁਲਨੂਰ ਦਾ ਵਿਵਹਾਰ ਅਜੇ ਤੱਕ ਪਹਿਲੇ ਦਿਨ ਜਿਹਾ ਹੀ ਸੀ। ਮੈਂ ਸਮਝ ਨਹੀਂ ਸਕਿਆ ਸੀ ਕਿ ਆਖਰਕਾਰ ਉਹ ਇਹ ਸਭ ਕੁਝ ਕਿਉਂ ਕਰ ਰਹੀ ਹੈ, ਕਿਸ ਚੀਜ਼ ਦਾ ਡਰ ਹੈ ਉਸ ਨੂੰ। ਮੇਰਾ ਵਿਵਹਾਰ ਤਾਂ ਉਸ ਦੇ ਨਾਲ ਬਹੁਤ ਚੰਗਾ ਸੀ। ਮੇਰੀ ਮਾਂ ਵੀ ਆਮ ਸੱਸਾਂ ਦੀ ਤਰ੍ਹਾਂ ਨਹੀਂ ਸੀ, ਫਿਰ ਗੁਲਨੂਰ ਦਾ ਡਰੇ ਹੋਏ ਰਹਿਣਾ ਮੇਰੀ ਸਮਝ ਤੋਂ ਬਾਹਰ ਸੀ। ਇੱਕ ਦਿਨ ਰਾਤ ਦਾ ਤੀਜਾ ਪਹਿਰ ਸੀ ਜਦੋਂ ਅਚਾਨਕ ਤੋਂ ਮੇਰੀ ਅੱਖ ਖੁੱਲ੍ਹ ਗਈ। ਮੈਂ ਦੇਖਿਆ ਕਿ ਗੁਲਨੂਰ ਕਮਰੇ ਦੇ ਵਿੱਚ ਨਹੀਂ ਸੀ। ਮੈਂ ਟਾਈਮ ਦੇਖਿਆ ਤਾਂ ਮੈਨੂੰ ਝਟਕਾ ਲੱਗਿਆ, ਕਿਉਂਕਿ ਰਾਤ ਦੇ ਤਿੰਨ ਵੱਜ ਰਹੇ ਸਨ। ਰਾਤ ਦੇ ਇਸ ਸਮੇਂ ਭਲਾ ਉਹ ਕਿੱਥੇ ਜਾ ਸਕਦੀ ਸੀ? ਇਹ ਸੋਚ ਕੇ ਮੇਰਾ ਦਿਮਾਗ ਫਟਣ ਲੱਗਿਆ। ਮੈਂ ਆਪਣੇ ਕਮਰੇ ਤੋਂ ਬਾਹਰ ਨਿਕਲਿਆ ਅਤੇ ਪੂਰੀ ਹਵੇਲੀ ਦੇਖ ਲਈ, ਪਰ ਜਿਵੇਂ ਹੀ ਮੈਂ ਵਾਪਸ ਕਮਰੇ ਦੇ ਵੱਲ ਜਾਣ ਲੱਗਿਆ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਰਾਤ ਦੇ ਇਸ ਸਮੇਂ ਉਹ ਮੇਰੇ ਛੋਟੇ ਭਰਾ ਦੇ ਕਮਰੇ ਵਿੱਚੋਂ ਨਿਕਲ ਰਹੀ ਸੀ। ਮੈਨੂੰ ਹੈਰਾਨੀ ਹੋ ਰਹੀ ਸੀ ਕਿ ਉਹ ਰਾਤ ਦੇ ਇਸ ਸਮੇਂ ਮੇਰੇ ਛੋਟੇ ਭਰਾ ਦੇ ਕਮਰੇ ਵਿੱਚ ਕੀ ਲੈਣ ਗਈ ਸੀ ਅਤੇ ਮੈਨੂੰ ਦੇਖਦੇ ਹੀ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ। ਮੈਂ ਤਾਂ ਉਸ ਦੀ ਹਾਲਤ ਦੇਖ ਕੇ ਪਰੇਸ਼ਾਨ ਹੋ ਗਿਆ ਸੀ। ਜੋ ਵੀ ਸੀ, ਆਖਰਕਾਰ ਉਹ ਮੇਰੀ ਪਤਨੀ ਸੀ, ਮੈਂ ਉਸ ਤੇ ਸ਼ੱਕ ਨਹੀਂ ਕਰ ਸਕਦਾ ਸੀ। ਫਿਰ ਮੇਰੇ ਤੋਂ ਜ਼ਿਆਦਾ ਮੈਨੂੰ ਆਪਣੇ ਛੋਟੇ ਭਰਾ ਤੇ ਭਰੋਸਾ ਸੀ। ਮੈਂ ਉਸ ਨੂੰ ਲੈ ਕੇ ਆਪਣੇ ਕਮਰੇ ਵਿੱਚ ਆ ਗਿਆ। ਉਸ ਨੂੰ ਬੈੱਡ ਤੇ ਬਿਠਾਉਂਦੇ ਹੋਏ ਉਸ ਨੂੰ ਪਾਣੀ ਦਾ ਗਲਾਸ ਦਿੱਤਾ। ਉਸ ਨੇ ਪਾਣੀ ਦਾ ਗਲਾਸ ਬੁੱਲ੍ਹਾਂ ਨਾਲ ਲਾਇਆ ਤੇ ਇੱਕ ਹੀ ਸਾਹ ਦੇ ਵਿੱਚ ਉਹ ਸਾਰਾ ਗਲਾਸ ਪੀ ਗਈ ਸੀ। ਫਿਰ ਮੈਂ ਉਸ ਨੂੰ ਪਿਆਰ ਦੇਣ ਨਾਲ ਪੁੱਛਿਆ ਕਿ ਤੁਸੀਂ ਇਸ ਸਮੇਂ ਮੇਰੇ ਭਰਾ ਦੇ ਕਮਰੇ ਵਿੱਚ ਕਿਉਂ ਗਏ ਸੀ? ਮੇਰੀ ਗੱਲ ਸੁਣ ਕੇ ਉਹ ਮੇਰੇ ਵੱਲ ਦੇਖਣ ਲੱਗੀ ਅਤੇ ਫਿਰ ਉਸਨੇ ਆਪਣਾ ਮੋਬਾਈਲ ਮੇਰੇ ਸਾਹਮਣੇ ਕਰ ਦਿੱਤਾ, ਜਿਸ ਵਿੱਚ ਮੇਰੇ ਭਰਾ ਦਾ ਮੈਸੇਜ ਸੀ। ਉਸ ਦਾ ਸਿਰ ਦਰਦ ਕਰ ਰਿਹਾ ਸੀ ਅਤੇ ਅੰਮਾ ਇਸ ਸਮੇਂ ਸੌਂ ਚੁੱਕੀ ਸੀ। ਘਰ ਵਾਲੇ ਸਾਰੇ ਸੌਂ ਗਏ ਸਨ। ਇਸ ਕਰਕੇ ਉਸਨੇ ਆਪਣੀ ਭਾਬੀ ਤੋਂ ਦਵਾਈ ਅਤੇ ਦੁੱਧ ਦਾ ਗਲਾਸ ਮੰਗਵਾਇਆ ਸੀ। ਇਸ ਕਰਕੇ ਉਹ ਉਸ ਨੂੰ ਦੁੱਧ ਤੇ ਦਵਾਈ ਦੇਣ ਲਈ ਗਈ ਸੀ। ਇਹ ਸੁਣ ਕੇ ਮੈਂ ਆਪਣੀ ਸੋਚ ਤੇ ਲਾਹਨਤਾਂ ਪਾਈਆਂ ਅਤੇ ਆਪਣੀ ਪਤਨੀ ਨੂੰ ਕਿਹਾ ਕਿ ਅੱਗੇ ਤੋਂ ਜਦੋਂ ਵੀ ਜਾਣਾ ਹੋਵੇ ਤਾਂ ਮੈਨੂੰ ਦੱਸ ਕੇ ਜਾਇਓ, ਕਿਉਂਕਿ ਮੈਂ ਪਰੇਸ਼ਾਨ ਹੋ ਜਾਂਦਾ ਹਾਂ। ਉਸ ਨਾਲ ਮੈਨੂੰ ਬਹੁਤ ਪਿਆਰ ਸੀ। ਮੈਂ ਉਸ ਤੇ ਸ਼ੱਕ ਕਰਕੇ ਆਪਣੀ ਤੇ ਉਸ ਦੀ ਜ਼ਿੰਦਗੀ ਦੀਆਂ ਖੁਸ਼ੀਆਂ ਨੂੰ ਬਰਬਾਦ ਨਹੀਂ ਕਰਨਾ ਚਾਹੁੰਦਾ ਸੀ ਅਤੇ ਫਿਰ ਮੇਰਾ ਛੋਟਾ ਭਰਾ ਵੀ ਉਸ ਨੂੰ ਆਪਣੀ ਵੱਡੀ ਭੈਣ ਸਮਝਦਾ ਸੀ। ਪਰ ਸ਼ਾਇਦ ਕੁਝ ਚੀਜ਼ਾਂ ਮਰਦਾਂ ਦੀਆਂ ਕੁਦਰਤੀ ਹੁੰਦੀਆਂ ਹਨ, ਉਹ ਕਦੇ ਵੀ ਨਹੀਂ ਬਦਲਦੀਆਂ। ਉਸ ਦਿਨ ਤੋਂ ਬਾਅਦ ਪਤਾ ਨਹੀਂ ਕਿਉਂ ਮੇਰੇ ਦਿਮਾਗ ਦੇ ਵਿੱਚ ਅਜੀਬ ਜਿਹੀਆਂ ਸੋਚਾਂ ਨੇ ਘਰ ਕਰ ਲਿਆ ਸੀ ਤੇ ਇਹ ਮੇਰੀਆਂ ਸੋਚਾਂ ਤੱਕ ਹੀ ਸੀਮਿਤ ਨਹੀਂ ਰਿਹਾ ਸੀ ਕਿ ਗੁਲਨੂਰ ਦਾ ਵਿਵਹਾਰ ਮੈਨੂੰ ਸ਼ੱਕ ਭਰਿਆ ਲੱਗਣ ਲੱਗਿਆ ਸੀ। ਮੈਂ ਦੇਖ ਰਿਹਾ ਸੀ ਕਿ ਗੁਲਨੂਰ ਦਾ ਮੇਰੇ ਛੋਟੇ ਭਰਾ ਦੇ ਵੱਲ ਝੁਕਾਅ ਕੁਝ ਜ਼ਿਆਦਾ ਹੀ ਸੀ, ਪਰ ਮੈਂ ਬਾਰ-ਬਾਰ ਇਸ ਗੱਲ ਨੂੰ ਆਪਣੇ ਦਿਮਾਗ ਦੇ ਵਿੱਚੋਂ ਕੱਢਦਾ ਸੀ। ਅਜੇ ਕੁਝ ਹੀ ਦਿਨ ਲੰਘੇ ਸਨ, ਇੱਕ ਦਿਨ ਉਸ ਦੀ ਸਿਹਤ ਖਰਾਬ ਹੋ ਗਈ। ਮੈਂ ਉਸ ਨੂੰ ਜਲਦੀ ਨਾਲ ਹਸਪਤਾਲ ਲੈ ਕੇ ਗਿਆ, ਪਰ ਜਿਵੇਂ ਹੀ ਡਾਕਟਰ ਨੇ ਉਸ ਦਾ ਚੈੱਕਅਪ ਕੀਤਾ ਤਾਂ ਡਾਕਟਰ ਖੁਸ਼ ਹੁੰਦੀ ਹੋਈ ਬਾਹਰ ਆਈ, ਕਹਿਣ ਲੱਗੀ, ਸਰਦਾਰ ਸਾਹਿਬ ਮੁਬਾਰਕ ਹੋਵੇ। ਉਸ ਨੇ ਖੁਸ਼ੀ ਦੀ ਖਬਰ ਸੁਣਾਈ ਸੀ। ਮੈਂ ਉਸ ਦੀ ਗੱਲ ਸਮਝ ਗਿਆ ਸੀ ਅਤੇ ਇਸ ਗੱਲ ਉੱਤੇ ਆਪਣੇ ਰੱਬ ਦਾ ਸ਼ੁਕਰ ਅਦਾ ਕਰਨ ਲੱਗਿਆ। ਮੈਂ ਆਪਣੀ ਪਤਨੀ ਨੂੰ ਆਪਣੇ ਘਰ ਵਾਪਸ ਲਿਆਇਆ। ਹਵੇਲੀ ਦੇ ਵਿੱਚ ਜਦੋਂ ਸਾਰਿਆਂ ਨੂੰ ਪਤਾ ਲੱਗਿਆ ਤਾਂ ਸਾਰਿਆਂ ਨੇ ਮੇਰੀ ਪਤਨੀ ਨੂੰ ਸਿਰ ਅੱਖਾਂ ਤੇ ਬਿਠਾਇਆ ਸੀ। ਸਾਰੇ ਲੋਕ ਬਹੁਤ ਖੁਸ਼ ਸਨ। ਪਰ ਜਦੋਂ ਤੋਂ ਇਹ ਖਬਰ ਮਿਲੀ ਸੀ, ਗੁਲਨੂਰ ਪਹਿਲਾਂ ਨਾਲੋਂ ਵੀ ਅਜੀਬ ਵਿਵਹਾਰ ਕਰਨ ਲੱਗੀ ਸੀ। ਉਸਨੇ ਇੱਕ ਵਾਰ ਵੀ ਮੇਰੇ ਨਾਲ ਆਪਣੀ ਖੁਸ਼ੀ ਦਾ ਇਜ਼ਹਾਰ ਨਹੀਂ ਕੀਤਾ ਸੀ, ਬਲਕਿ ਅਸੀਂ ਸਾਰੇ ਮਿਲ ਕੇ ਉਸ ਦਾ ਖਿਆਲ ਰੱਖਦੇ ਅਤੇ ਇਸ ਗੱਲ ਨੂੰ ਪਤਾ ਨਹੀਂ ਕਿਉਂ ਉਹ ਬਰਦਾਸ਼ਤ ਨਹੀਂ ਕਰਦੀ ਸੀ।
ਅਤੇ ਸਾਰਿਆਂ ਨੂੰ ਕਹਿੰਦੀ ਕਿ ਕਿਸੇ ਨੂੰ ਜ਼ਰੂਰਤ ਨਹੀਂ ਹੈ ਮੇਰਾ ਇਸ ਤਰ੍ਹਾਂ ਖਿਆਲ ਰੱਖਣ ਦੀ, ਮੈਂ ਕੋਈ ਬੱਚੀ ਨਹੀਂ ਹਾਂ, ਮੈਂ ਆਪਣਾ ਖਿਆਲ ਖੁਦ ਰੱਖ ਸਕਦੀ ਹਾਂ। ਜਦੋਂ ਤੋਂ ਇਹ ਖਬਰ ਮਿਲੀ ਸੀ, ਉਹ ਕਾਫੀ ਜ਼ਿਆਦਾ ਬਦਤਮੀਜ਼ ਹੋ ਗਈ ਸੀ। ਸਭ ਤੋਂ ਜ਼ਿਆਦਾ ਜਿਹੜੀ ਗੱਲ ਹੈਰਾਨ ਕਰਦੀ ਸੀ ਉਹ ਇਹ ਸੀ ਤੇ ਉਹ ਸਾਰਿਆਂ ਨਾਲ ਬੁਰਾ ਵਿਵਹਾਰ ਕਰਦੀ ਸੀ, ਇੱਥੋਂ ਤੱਕ ਕਿ ਮੇਰੇ ਨਾਲ ਵੀ ਤੇ ਮੇਰੀ ਮਾਂ ਦੇ ਨਾਲ ਵੀ। ਮੇਰੀ ਮਾਂ ਨੇ ਇਸ ਗੱਲ ਦੀ ਸ਼ਿਕਾਇਤ ਕੀਤੀ ਸੀ ਕਿ ਆਪਣੀ ਪਤਨੀ ਤੇ ਥੋੜ੍ਹਾ ਧਿਆਨ ਰੱਖੋ, ਉਹ ਕੁਝ ਜ਼ਿਆਦਾ ਹੀ ਬਦਤਮੀਜ਼ ਹੋ ਰਹੀ ਹੈ, ਪਰ ਮੇਰੇ ਛੋਟੇ ਭਰਾ ਦੇ ਸਾਹਮਣੇ ਉਹ ਆਵਾਜ਼ ਵੀ ਨਹੀਂ ਕੱਢਦੀ ਸੀ। ਮੈਨੂੰ ਲੱਗਿਆ ਕਿ ਸ਼ਾਇਦ ਉਹ ਕਾਫੀ ਸੀਰੀਅਸ ਰਹਿੰਦਾ ਹੈ, ਇਸੇ ਕਰਕੇ ਹੀ ਉਹ ਉਸ ਤੋਂ ਡਰਦੀ ਹੋਵੇਗੀ। ਅਜੇ ਕੁਝ ਦਿਨ ਹੀ ਲੰਘੇ ਸਨ ਜਦੋਂ ਮੈਂ ਇੱਕ ਦਿਨ ਆਪਣੀ ਪਤਨੀ ਤੇ ਆਪਣੇ ਭਰਾ ਦੇ ਵਿੱਚ ਕੁਝ ਅਜੀਬ ਜਿਹੇ ਇਸ਼ਾਰੇ ਦੇਖੇ ਸਨ। ਮੈਂ ਮਹਿਸੂਸ ਕੀਤਾ ਸੀ ਕਿ ਮੇਰੀ ਪਤਨੀ ਮੇਰੇ ਭਰਾ ਦੀ ਗੱਲ ਨਹੀਂ ਟਾਲਦੀ ਸੀ, ਉਹਨਾਂ ਦੇ ਵਿੱਚ ਕੁਝ ਅਜੀਬ ਸੀ। ਇਸ ਦੇ ਬਾਵਜੂਦ ਉਹਨਾਂ ਦੋਨਾਂ ਨੂੰ ਦੇਖ ਕੇ ਮੈਨੂੰ ਅਜੀਬ ਜਿਹੀ ਉਲਝਣ ਮਹਿਸੂਸ ਹੋਣ ਲੱਗੀ ਸੀ। ਅੱਜ ਵੀ ਰਾਤ ਦਾ ਸਮਾਂ ਸੀ ਜਦੋਂ ਮੈਂ ਘਰ ਵਾਪਸ ਆਇਆ। ਗੁਲਨੂਰ ਆਪਣੇ ਕਮਰੇ ਦੇ ਵਿੱਚ ਨਹੀਂ ਸੀ ਅਤੇ ਅੱਜ ਪਹਿਲਾਂ ਹੀ ਮੇਰਾ ਦਿਮਾਗ ਬਹੁਤ ਖਰਾਬ ਸੀ ਅਤੇ ਉਸ ਸਮੇਂ ਗੁਲਨੂਰ ਦਾ ਕਮਰੇ ਦੇ ਵਿੱਚ ਨਾ ਹੋਣਾ ਮੈਨੂੰ ਹੋਰ ਵੀ ਗੁੱਸਾ ਦਵਾ ਗਿਆ ਸੀ। ਪਤਾ ਨਹੀਂ ਕਿਉਂ ਮੈਨੂੰ ਯਕੀਨ ਸੀ ਕਿ ਉਹ ਮੇਰੇ ਭਰਾ ਦੇ ਕਮਰੇ ਵਿੱਚ ਹੀ ਹੋਵੇਗੀ। ਮੈਂ ਸਿੱਧਾ ਆਪਣੇ ਛੋਟੇ ਭਰਾ ਦੇ ਕਮਰੇ ਵਿੱਚ ਗਿਆ, ਪਰ ਇਹ ਦੇਖ ਕੇ ਮੇਰੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ, ਕਿਉਂਕਿ ਰਾਤ ਸਮੇਂ ਮੇਰਾ ਭਰਾ ਵੀ ਆਪਣੇ ਕਮਰੇ ਵਿੱਚ ਮੌਜੂਦ ਨਹੀਂ ਸੀ। ਮੈਂ ਹੈਰਾਨ ਹੋ ਗਿਆ, ਉੱਧਰ ਮੇਰੀ ਪਤਨੀ ਗਾਇਬ ਸੀ ਅਤੇ ਇੱਧਰ ਮੇਰਾ ਭਰਾ ਵੀ ਨਹੀਂ ਸੀ। ਮੈਂ ਇਹਨਾਂ ਦੋਨਾਂ ਤੇ ਸ਼ੱਕ ਨਹੀਂ ਕਰਨਾ ਚਾਹੁੰਦਾ ਸੀ, ਪਰ ਮੈਨੂੰ ਅਜੀਬ ਜਿਹੀ ਜਲਨ ਮਹਿਸੂਸ ਹੋਣ ਲੱਗੀ ਸੀ। ਮੈਂ ਆਪਣੇ ਕਮਰੇ ਦੇ ਵਿੱਚ ਆ ਕੇ ਆਪਣੇ ਗੁੱਸੇ ਨੂੰ ਕਾਬੂ ਕਰਨ ਦੇ ਲਈ ਕਮਰੇ ਦੇ ਵਿੱਚ ਇੱਧਰ-ਉੱਧਰ ਘੁੰਮਣ ਲੱਗਿਆ। ਲਗਭਗ ਦੋ ਘੰਟੇ ਮੈਂ ਆਪਣੇ ਕਮਰੇ ਦੇ ਵਿੱਚ ਹੀ ਇੱਧਰ-ਉੱਧਰ ਘੁੰਮਦਾ ਰਿਹਾ ਅਤੇ ਉਸ ਦਾ ਇੰਤਜ਼ਾਰ ਕਰਦਾ ਰਿਹਾ, ਪਰ ਗੁਲਨੂਰ ਨਾ ਆਈ। ਹੁਣ ਮੈਨੂੰ ਹੋਰ ਵੀ ਜ਼ਿਆਦਾ ਗੁੱਸਾ ਆਉਣ ਲੱਗਿਆ ਸੀ, ਇਸ ਕਰਕੇ ਮੈਂ ਗੁੱਸੇ ਵਿੱਚ ਆਪਣੇ ਕਮਰੇ ਤੋਂ ਬਾਹਰ ਨਿਕਲਣ ਹੀ ਲੱਗਿਆ ਸੀ ਕਿ ਅਚਾਨਕ ਉਹ ਸਾਹਮਣੇ ਆਉਂਦੀ ਹੋਈ ਦਿਖੀ। ਮੈਨੂੰ ਦੇਖਿਆ ਤਾਂ ਮੈਨੂੰ ਨਜ਼ਰ ਅੰਦਾਜ਼ ਕਰਦੀ ਹੋਈ ਆਪਣੇ ਕਮਰੇ ਦੇ ਵਿੱਚ ਆ ਗਈ। ਮੈਂ ਉਸ ਨੂੰ ਸਿਰਫ ਇਹੀ ਪੁੱਛਿਆ ਕਿ ਤੁਸੀਂ ਇਸ ਸਮੇਂ ਕਿੱਥੇ ਗਏ ਸੀ? ਪਹਿਲਾਂ ਤਾਂ ਉਹ ਮੇਰੇ ਸਵਾਲ ਉੱਤੇ ਹੈਰਾਨ ਹੋਈ ਅਤੇ ਮੈਨੂੰ ਇਸ ਤਰ੍ਹਾਂ ਹੈਰਾਨ ਹੁੰਦੇ ਹੋਏ ਦੇਖ ਕੇ ਮੈਨੂੰ ਉਸ ਤੋਂ ਹੋਰ ਵੀ ਜ਼ਿਆਦਾ ਹੈਰਾਨੀ ਹੋ ਰਹੀ ਸੀ। ਉਹ ਕਹਿਣ ਲੱਗੀ ਕਿ ਮੇਰਾ ਦਿਲ ਘਬਰਾ ਰਿਹਾ ਸੀ, ਇਸੇ ਕਰਕੇ ਮੈਂ ਛੱਤ ਉੱਤੇ ਚਲੀ ਗਈ ਸੀ ਕਿ ਤਾਜ਼ੀ ਹਵਾ ਦੇ ਵਿੱਚ ਸਾਹ ਲੈ ਸਕਾਂ ਤੇ ਮੇਰੇ ਮਨ ਨੂੰ ਕੁਝ ਚੰਗਾ ਲੱਗੇ। ਉਸ ਦੀ ਗੱਲ ਵਿੱਚ ਕਿੰਨਾ ਸੱਚ ਤੇ ਕਿੰਨਾ ਝੂਠ ਸੀ, ਇਹ ਤਾਂ ਪਤਾ ਲੱਗ ਹੀ ਜਾਣਾ ਸੀ। ਮੈਂ ਉਸ ਨੂੰ ਆਰਾਮ ਕਰਨ ਦਾ ਕਿਹਾ ਅਤੇ ਆਪ ਮੈਂ ਕਮਰੇ ਤੋਂ ਬਾਹਰ ਨਿਕਲ ਆਇਆ। ਹੁਣ ਮੈਂ ਆਪਣੇ ਭਰਾ ਦੇ ਕਮਰੇ ਵਿੱਚ ਜਾਣਾ ਸੀ ਤਾਂ ਕਿ ਮੈਂ ਦੇਖ ਸਕਾਂ ਕਿ ਉਹ ਇਸ ਸਮੇਂ ਕਿੱਥੇ ਹੈ। ਮੈਂ ਆਪਣੇ ਭਰਾ ਦੇ ਕਮਰੇ ਦੇ ਵਿੱਚ ਗਿਆ ਤਾਂ ਉਹ ਆਪਣੇ ਕਮਰੇ ਵਿੱਚ ਕਿਤੇ ਵੀ ਨਹੀਂ ਸੀ। ਇਹ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ ਸੀ। ਜੋ ਮੈਂ ਸੋਚ ਰਿਹਾ ਸੀ ਉਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ, ਕਿਉਂਕਿ ਮੇਰਾ ਭਰਾ ਕਮਰੇ ਦੇ ਵਿੱਚ ਮੌਜੂਦ ਨਹੀਂ ਸੀ ਅਤੇ ਮੇਰੀ ਪਤਨੀ ਇੱਥੇ ਹੀ ਸੀ। ਇਸ ਦਾ ਮਤਲਬ ਉਹ ਸੱਚ ਬੋਲ ਰਹੀ ਸੀ, ਕਿਉਂਕਿ ਅਕਸਰ ਮੇਰਾ ਭਰਾ ਰਾਤ ਨੂੰ ਆਪਣੇ ਦੋਸਤਾਂ ਦੇ ਨਾਲ ਰਹਿੰਦਾ ਸੀ। ਮੈਂ ਪਰਮਾਤਮਾ ਦਾ ਸ਼ੁਕਰ ਅਦਾ ਕੀਤਾ ਤੇ ਆਪਣੇ ਕਮਰੇ ਦੇ ਵਿੱਚ ਆ ਗਿਆ। ਜਦੋਂ ਤੱਕ ਮੈਂ ਕਮਰੇ ਦੇ ਵਿੱਚ ਆਇਆ, ਉਹ ਸੌਂ ਚੁੱਕੀ ਸੀ। ਮੈਂ ਵੀ ਚੁੱਪਚਾਪ ਸੌਂ ਗਿਆ।
ਅਗਲੀ ਸਵੇਰ ਜਦੋਂ ਮੈਂ ਉੱਠਿਆ, ਪਤਾ ਨਹੀਂ ਕਿਉਂ ਮੇਰੇ ਦਿਮਾਗ ਦੇ ਵਿੱਚ ਖਿਆਲ ਆਇਆ ਕਿ ਮੈਂ ਆਪਣੇ ਭਰਾ ਤੋਂ ਵੀ ਪੁੱਛਾਂ ਕਿ ਉਹ ਰਾਤ ਨੂੰ ਕਿੱਥੇ ਸੀ। ਜਦੋਂ ਸਾਰੇ ਲੋਕ ਖਾਣਾ ਖਾਣ ਪਹੁੰਚੇ ਤਾਂ ਮੈਂ ਸਵਾਲ ਕੀਤਾ ਕਿ ਤੁਸੀਂ ਰਾਤ ਨੂੰ ਕਿੱਥੇ ਸੀ, ਤਾਂ ਉਸਨੇ ਬਹੁਤ ਹੀ ਨਾਰਮਲ ਅੰਦਾਜ਼ ਦੇ ਵਿੱਚ ਜਵਾਬ ਦਿੱਤਾ ਕਿ ਉਹ ਰਾਤ ਨੂੰ ਆਪਣੇ ਦੋਸਤ ਦੇ ਕੋਲ ਗਿਆ ਸੀ, ਉਹਨਾਂ ਦੀ ਸਾਲਗਿਰਾਹ ਸੀ, ਇਸ ਕਰਕੇ ਉੱਥੇ ਹੀ ਰੁਕ ਗਿਆ ਸੀ ਅਤੇ ਸਾਰੇ ਦੋਸਤ ਉੱਥੇ ਹੀ ਇਕੱਠੇ ਸਨ। ਉਸ ਦੀ ਗੱਲ ਸੁਣ ਕੇ ਮੈਨੂੰ ਸਕੂਨ ਮਿਲ ਗਿਆ ਸੀ। ਫਿਰ ਮੈਂ ਆਪਣੀ ਪਤਨੀ ਨੂੰ ਦੇਖਣ ਲੱਗਿਆ, ਜਿਸ ਦੀ ਤਬੀਅਤ ਮੈਨੂੰ ਕੁਝ ਠੀਕ ਨਹੀਂ ਲੱਗ ਰਹੀ ਸੀ। ਅਜੇ ਕੁਝ ਹੀ ਦਿਨ ਲੰਘੇ ਸਨ ਕਿ ਇੱਕ ਰਾਤ ਮੈਂ ਜਲਦੀ ਘਰ ਵਾਪਸ ਆ ਗਿਆ, ਪਰ ਜਿਵੇਂ ਹੀ ਮੈਂ ਆਪਣੇ ਕਮਰੇ ਦੇ ਵਿੱਚ ਆਇਆ ਤੇ ਅੰਦਰੋਂ ਆਉਂਦੀਆਂ ਆਵਾਜ਼ਾਂ ਨੂੰ ਸੁਣ ਕੇ ਮੇਰੇ ਕਦਮ ਰੁਕ ਗਏ ਸਨ। ਉਹ ਫੋਨ ਉੱਤੇ ਕਿਸੇ ਨਾਲ ਗੱਲ ਕਰ ਰਹੀ ਸੀ। ਮੈਂ ਚੁੱਪਚਾਪ ਬਿਨਾਂ ਕੋਈ ਹਰਕਤ ਕੀਤੇ ਦਰਵਾਜ਼ੇ ਉੱਤੇ ਹੀ ਰੁਕ ਗਿਆ। ਅੰਦਰੋਂ ਆਉਂਦੀਆਂ ਆਵਾਜ਼ਾਂ ਨੂੰ ਸੁਣ ਕੇ ਮੇਰੇ ਹੋਸ਼ ਉੱਡਣ ਲੱਗੇ ਸਨ। ਮੈਂ ਹੈਰਾਨ ਹੋ ਗਿਆ ਸੀ। ਮੈਂ ਆਪਣੀ ਪਤਨੀ ਨੂੰ ਕਿਸੇ ਨਾਲ ਗੱਲ ਕਰਦੇ ਹੋਏ ਸੁਣਿਆ ਸੀ। ਉਹ ਪਤਾ ਨਹੀਂ ਕਿਸ ਤੋਂ ਫੋਨ ਉੱਤੇ ਮਾਫੀ ਮੰਗ ਰਹੀ ਸੀ। ਮੈਨੂੰ ਕੁਝ ਸਮਝ ਨਹੀਂ ਆਇਆ, ਪਰ ਉਸਦੇ ਸ਼ਬਦਾਂ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਜ਼ਰੂਰ ਸੀ ਜੋ ਮੇਰਾ ਦਿਮਾਗ ਖਰਾਬ ਕਰਨ ਦੇ ਲਈ ਕਾਫੀ ਸੀ। ਮੈਂ ਅੱਗੇ ਵਧਿਆ ਅਤੇ ਬਿਨਾਂ ਸੋਚੇ ਸਮਝੇ ਉਸ ਨੂੰ ਕੋਈ ਮੌਕਾ ਦਿੱਤੇ ਬਿਨਾਂ ਉਸ ਦੇ ਹੱਥੋਂ ਮੋਬਾਈਲ ਖੋਹ ਲਿਆ। ਉਹ ਮੈਨੂੰ ਆਪਣੇ ਸਾਹਮਣੇ ਇਸ ਤਰ੍ਹਾਂ ਦੇਖ ਕੇ ਡਰ ਗਈ ਸੀ। ਉਹ ਅੱਜ ਵੀ ਮੇਰੇ ਤੋਂ ਪਹਿਲੇ ਦਿਨ ਦੀ ਤਰ੍ਹਾਂ ਡਰੀ ਹੋਈ ਸੀ। ਮੈਂ ਫੋਨ ਕੰਨ ਉੱਤੇ ਲਗਾ ਕੇ ਹੈਲੋ ਹੈਲੋ ਕਿਹਾ, ਪਰ ਕੋਈ ਬੋਲਿਆ ਨਹੀਂ ਸੀ। ਕੋਈ ਅਣਜਾਣ ਨੰਬਰ ਸੀ। ਮੈਂ ਉਸ ਨੂੰ ਸਖਤ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਅੱਜ ਤੋਂ ਬਾਅਦ ਮੈਂ ਤੁਹਾਨੂੰ ਕਿਸੇ ਦੇ ਨਾਲ ਗੱਲ ਕਰਦੇ ਨਹੀਂ ਦੇਖਣਾ ਚਾਹੁੰਦਾ। ਉਸ ਦੇ ਲਈ ਮੇਰਾ ਇਹ ਵਿਵਹਾਰ ਹੈਰਾਨ ਕਰਨ ਵਾਲਾ ਸੀ, ਪਰ ਮੈਂ ਨਹੀਂ ਜਾਣਦਾ ਸੀ ਕਿ ਕਿਉਂ। ਪਰ ਹੁਣ ਮੈਨੂੰ ਉਸ ਤੇ ਸਖਤੀ ਕਰਨੀ ਪੈ ਰਹੀ ਸੀ। ਅਜੇ ਪੰਜ ਮਹੀਨੇ ਹੀ ਗੁਜ਼ਰੇ ਸਨ ਕਿ ਇੱਕ ਦਿਨ ਅਚਾਨਕ ਮੇਰੀ ਪਤਨੀ ਘਰੋਂ ਕਹਿ ਕੇ ਚਲੀ ਗਈ ਕਿ ਮੈਂ ਆਪਣੀ ਮਾਂ ਦੇ ਘਰ ਜਾ ਰਹੀ ਹਾਂ ਅਤੇ ਫਿਰ ਮੇਰੀ ਉਸ ਦੇ ਨਾਲ ਹਸਪੀਟਲ ਦੇ ਵਿੱਚ ਮੁਲਾਕਾਤ ਹੋ ਗਈ। ਇੱਕ ਪਲ ਵਿੱਚ ਹੀ ਮੇਰੀ ਪਤਨੀ ਨੇ ਮੇਰੀਆਂ ਸਾਰੀਆਂ ਖੁਸ਼ੀਆਂ ਖੋਹ ਲਈਆਂ ਸਨ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਜੋ ਕੁਝ ਵੀ ਉਸ ਨੇ ਮੈਨੂੰ ਕਿਹਾ ਸੀ, ਉਸ ਦੇ ਕਾਰਨ ਮੇਰੇ ਦਿਲ ਦੇ ਵਿੱਚ ਉਸ ਲਈ ਮੁਹੱਬਤ ਖਤਮ ਹੋ ਗਈ ਸੀ, ਬਲਕਿ ਮੁਹੱਬਤ ਦੀ ਥਾਂ ਨਫ਼ਰਤ ਭਰ ਚੁੱਕੀ ਸੀ, ਕਿਉਂਕਿ ਉਸ ਨੇ ਮੇਰਾ ਬੱਚਾ ਮੇਰੇ ਤੋਂ ਖੋਹ ਲਿਆ। ਮੈਂ ਗੁਲਨੂਰ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦਾ। ਜੋ ਕੁਝ ਅੱਜ ਤੱਕ ਮੈਂ ਸਮਝਦਾ ਰਿਹਾ, ਉਹ ਸਭ ਕੁਝ ਮੇਰਾ ਵਹਿਮ ਸੀ। ਉਹ ਇੱਕ ਬਹੁਤ ਵੱਡੀ ਸੱਚਾਈ ਬਣ ਕੇ ਮੇਰੇ ਸਾਹਮਣੇ ਆਈ ਸੀ। ਇਹ ਗੱਲ ਮੇਰੇ ਲਈ ਬਹੁਤ ਹੀ ਦੁਖਦਾਈ ਸੀ। ਇਸ ਕਰਕੇ ਮੈਂ ਗੁਲਨੂਰ ਨੂੰ ਕਿਹਾ ਕਿ ਮੈਂ ਤੁਹਾਨੂੰ ਤਲਾਕ ਦੇ ਦਿਆਂਗਾ। ਮੇਰੀ ਇਸ ਗੱਲ ਉੱਤੇ ਗੁਲਨੂਰ ਨੇ ਮੈਨੂੰ ਹੈਰਾਨੀ ਨਾਲ ਦੇਖਿਆ। ਮੈਂ ਇਸ ਤਰ੍ਹਾਂ ਦੀ ਔਰਤ ਦੇ ਨਾਲ ਨਹੀਂ ਰਹਿ ਸਕਦਾ ਸੀ ਜਿਸ ਦੇ ਮੇਰੇ ਘਰ ਦੇ ਵਿੱਚ ਹੀ ਮੇਰੇ ਭਰਾ ਦੇ ਨਾਲ ਨਜਾਇਜ਼ ਸੰਬੰਧ ਸਨ ਅਤੇ ਉਸ ਦੇ ਪੇਟ ਦੇ ਵਿੱਚ ਉਸ ਦਾ ਹੀ ਬੱਚਾ ਸੀ। ਇਹ ਸੁਣ ਕੇ ਉਹ ਇਸ ਤਰ੍ਹਾਂ ਸੀ ਕਿ ਜਿਵੇਂ ਉਹ ਬੇਜਾਨ ਹੋ ਚੁੱਕੀ ਹੋਵੇ। ਗੁਲਨੂਰ ਨੇ ਬਸ ਮੈਨੂੰ ਇਹੀ ਕਿਹਾ ਸੀ ਕਿ ਉਹ ਬੱਚਾ ਤੁਹਾਡੇ ਭਰਾ ਦਾ ਸੀ। ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਤਲਾਕ ਦਿੰਦਾ, ਉਹ ਇੱਕਦਮ ਤੋਂ ਆਪਣੀ ਹਾਲਤ ਦੀ ਪਰਵਾਹ ਕੀਤੇ ਬਿਨਾਂ ਮੇਰੇ ਪੈਰਾਂ ਦੇ ਵਿੱਚ ਬੈਠ ਗਈ ਅਤੇ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਉਸ ਦਾ ਰੋਣਾ ਮੈਨੂੰ ਤਕਲੀਫ ਦੇ ਰਿਹਾ ਸੀ, ਕਿਉਂਕਿ ਮੈਂ ਤਾਂ ਸਿਰਫ ਗੁਲਨੂਰ ਨਾਲ ਹੀ ਪਿਆਰ ਕੀਤਾ ਸੀ, ਪਰ ਜੋ ਕੁਝ ਉਹ ਅੱਜ ਕਰਕੇ ਆਈ ਸੀ ਅਤੇ ਜੋ ਕੁਝ ਉਹ ਵਿਆਹ ਤੋਂ ਲੈ ਕੇ ਹੁਣ ਤੱਕ ਮੇਰੇ ਭਰਾ ਦੇ ਨਾਲ ਕਰ ਰਹੀ ਸੀ, ਮੇਰਾ ਉਸ ਤੋਂ ਵਿਸ਼ਵਾਸ ਉੱਠ ਗਿਆ ਸੀ। ਮੈਂ ਭਲਾ ਕਿਵੇਂ ਉਸ ਨੂੰ ਕਬੂਲ ਕਰਦਾ? ਅਤੇ ਫਿਰ ਰੋਂਦੇ-ਰੋਂਦੇ ਜੋ ਗੱਲ ਉਸਨੇ ਮੈਨੂੰ ਦੱਸੀ ਸੀ, ਉਸਨੇ ਮੇਰੀ ਦੁਨੀਆ ਹੀ ਹਿਲਾ ਦਿੱਤੀ ਸੀ। ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਉਸਨੇ ਕਿਹਾ ਕਿ ਪਹਿਲਾਂ ਮੈਂ ਉਸਦੀ ਪੂਰੀ ਗੱਲ ਸੁਣ ਲਵਾਂ। ਉਹ ਕਹਿਣ ਲੱਗੀ ਕਿ ਉਹ ਬੱਚਾ ਤੁਹਾਡਾ ਨਹੀਂ ਸੀ, ਇਸ ਕਰਕੇ ਹੀ ਮੈਂ ਉਸ ਬੱਚੇ ਦਾ ਗਰਭਪਾਤ ਕਰਵਾ ਦਿੱਤਾ। ਮੈਂ ਉਸ ਵੱਲ ਦੇਖਿਆ, ਉਹ ਦੁੱਖ ਦੇ ਵਿੱਚ ਬਹੁਤ ਜ਼ਿਆਦਾ ਰੋ ਰਹੀ ਸੀ। ਮੈਂ ਉਸ ਨੂੰ ਬਾਂਹ ਤੋਂ ਫੜ ਕੇ ਖੜ੍ਹਾ ਕੀਤਾ, ਉਸ ਨੂੰ ਕਿਹਾ ਕਿ ਮੈਨੂੰ ਸਾਰੀ ਸੱਚਾਈ ਦੱਸੋ, ਉਸ ਨੇ ਮੈਨੂੰ ਧੋਖਾ ਕਿਉਂ ਦਿੱਤਾ, ਕਿ ਮੈਂ ਉਸ ਨੂੰ ਕਿਸ ਚੀਜ਼ ਦੀ ਘਾਟ ਛੱਡੀ ਸੀ। ਉਹ ਵੀ ਸਾਰੀ ਸੱਚਾਈ ਜਾਣਨ ਤੋਂ ਬਾਅਦ ਮੇਰੇ ਸਰੀਰ ਵਿੱਚ ਅੱਗ ਲੱਗ ਗਈ ਸੀ। ਉਸਨੇ ਮੈਨੂੰ ਦੱਸਿਆ ਕਿ ਵਿਆਹ ਤੋਂ ਪਹਿਲਾਂ ਉਹ ਕਿਸੇ ਲੜਕੇ ਨੂੰ ਪਸੰਦ ਕਰਦੀ ਸੀ ਅਤੇ ਉਸਦੇ ਨਾਲ ਹੀ ਵਿਆਹ ਵੀ ਕਰਨਾ ਚਾਹੁੰਦੀ ਸੀ, ਪਰ ਉਹ ਲੜਕਾ ਸਿਰਫ ਉਸ ਨੂੰ ਧੋਖਾ ਦੇ ਰਿਹਾ ਸੀ। ਉਸ ਦੇ ਘਰਦਿਆਂ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਵਿਆਹ ਕਰਨ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਇਸ ਤੋਂ ਬਾਅਦ ਤੁਸੀਂ ਰਿਸ਼ਤਾ ਲੈ ਕੇ ਮੇਰੇ ਘਰ ਗਏ ਤਾਂ ਅਸੀਂ ਜਲਦੀ ਦੇ ਨਾਲ ਹਾਂ ਕਰ ਦਿੱਤੀ ਅਤੇ ਇਸ ਤੋਂ ਬਾਅਦ ਜਲਦੀ ਹੀ ਸਾਡਾ ਵਿਆਹ ਹੋ ਗਿਆ। ਹੁਣ ਵਿਆਹ ਵਾਲੇ ਦਿਨ ਉਹ ਲੜਕਾ ਵੀ ਇੱਥੇ ਮੌਜੂਦ ਸੀ। ਉਹ ਲੜਕਾ ਕੋਈ ਹੋਰ ਨਹੀਂ ਬਲਕਿ ਮੇਰੇ ਭਰਾ ਦਾ ਦੋਸਤ ਸੀ ਤੇ ਮੇਰੇ ਭਰਾ ਨੇ ਇਸ ਗੱਲ ਦਾ ਫਾਇਦਾ ਉਠਾਇਆ ਅਤੇ ਮੈਨੂੰ ਬਲੈਕਮੇਲ ਕਰਨ ਲੱਗਿਆ। ਵਿਆਹ ਤੋਂ ਬਾਅਦ ਸਭ ਕੁਝ ਭੁੱਲ ਚੁੱਕੀ ਸੀ। ਉਹ ਮੇਰੀ ਵਫਾਦਾਰ ਪਤਨੀ ਬਣ ਕੇ ਰਹਿਣਾ ਚਾਹੁੰਦੀ ਸੀ, ਪਰ ਮੇਰੇ ਭਰਾ ਨੇ ਇਸ ਤਰ੍ਹਾਂ ਹੋਣ ਨਾ ਦਿੱਤਾ। ਉਸ ਨੂੰ ਤੰਗ ਕਰਦਾ, ਰਾਤ ਨੂੰ ਉਸ ਨੂੰ ਆਪਣੇ ਕੋਲ ਬੁਲਾਉਂਦਾ ਸੀ। ਉਹ ਕਹਿੰਦਾ ਸੀ ਕਿ ਜੇਕਰ ਮੇਰੀ ਪਤਨੀ ਨੇ ਉਸ ਦੀ ਗੱਲ ਨਹੀਂ ਮੰਨੀ ਤਾਂ ਉਹ ਮੈਨੂੰ ਸਭ ਕੁਝ ਦੱਸ ਦੇਵੇਗਾ ਅਤੇ ਉਸ ਦਾ ਤਲਾਕ ਕਰਵਾ ਦੇਵੇਗਾ। ਉਸ ਦੀ ਗੱਲ ਸੁਣ ਕੇ ਮੇਰੀ ਪਤਨੀ ਡਰ ਗਈ ਸੀ ਕਿ ਜੇਕਰ ਮੈਨੂੰ ਪਤਾ ਲੱਗ ਗਿਆ ਤਾਂ ਮੈਂ ਉਸ ਨੂੰ ਤਲਾਕ ਦੇ ਦੇਵਾਂਗਾ ਅਤੇ ਜੇਕਰ ਤਲਾਕ ਦੇ ਬਾਅਦ ਉਸ ਦੇ ਮਾਂ-ਬਾਪ ਨੂੰ ਇਸ ਗੱਲ ਦੀ ਵਜ੍ਹਾ ਪਤਾ ਲੱਗੀ, ਉਹ ਤਾਂ ਜਿਉਂਦੇ ਜੀ ਹੀ ਮਰ ਜਾਣਗੇ। ਇਸ ਕਰਕੇ ਹੀ ਉਹ ਮੇਰੇ ਭਰਾ ਦੇ ਜ਼ੁਲਮ ਬਰਦਾਸ਼ਤ ਕਰਦੀ ਰਹੀ ਅਤੇ ਇਸ ਸਭ ਦਾ ਨਤੀਜਾ ਇਹ ਨਿਕਲਿਆ ਕਿ ਉਹ ਗਰਭਵਤੀ ਹੋ ਗਈ। ਅੱਜ ਮੈਨੂੰ ਸਮਝ ਆ ਗਈ ਸੀ ਉਸ ਦਾ ਵਿਵਹਾਰ ਇਸ ਤਰ੍ਹਾਂ ਕਿਉਂ ਰਹਿੰਦਾ ਸੀ, ਕਿਉਂਕਿ ਉਹ ਉਸ ਦੀ ਆਪਣੀ ਔਲਾਦ ਹੀ ਨਹੀਂ ਸੀ। ਇਸੇ ਕਰਕੇ ਹੀ ਉਹ ਡਰੀ ਹੋਈ ਰਹਿੰਦੀ ਸੀ ਅਤੇ ਅੱਜ ਵੀ ਉਸ ਨੇ ਹਿੰਮਤ ਕਰਕੇ ਉਸ ਗੰਦਗੀ ਨੂੰ ਖਤਮ ਕਰ ਦਿੱਤਾ ਸੀ। ਮੈਂ ਆਪਣੇ ਭਰਾ ਨੂੰ ਇਹ ਸਭ ਦੇ ਬਦਲੇ ਵਿੱਚ ਬਹੁਤ ਸਖਤ ਸਜ਼ਾ ਦਿੱਤੀ ਸੀ। ਮੈਂ ਉਸ ਨੂੰ ਬਹੁਤ ਕੁੱਟਿਆ। ਮੈਂ ਉਸ ਨੂੰ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਈ, ਵੱਡੀ ਭਾਬੀ ਵੱਡੀ ਭੈਣ ਵਰਗੀ ਹੁੰਦੀ ਹੈ ਅਤੇ ਤੁਸੀਂ ਤਾਂ ਇਸ ਰਿਸ਼ਤੇ ਨੂੰ ਬਰਬਾਦ ਕਰ ਦਿੱਤਾ। ਮੈਂ ਤਾਂ ਗੁਲਨੂਰ ਦੇ ਸਾਹਮਣੇ ਅੱਖਾਂ ਚੱਕ ਕੇ ਵੀ ਨਹੀਂ ਦੇਖ ਸਕਦਾ। ਮੇਰੇ ਘਰ ਦੇ ਵਿੱਚ ਰਹਿੰਦੇ ਹੋਏ ਵੀ ਮੈਂ ਉਸ ਨੂੰ ਸੁਰੱਖਿਅਤ ਨਹੀਂ ਕਰ ਸਕਿਆ, ਕਿਉਂਕਿ ਮੈਨੂੰ ਤੇਰੇ ਤੇ ਭਰੋਸਾ ਸੀ, ਪਰ ਤੂੰ ਮੈਨੂੰ ਬਹੁਤ ਵੱਡਾ ਧੋਖਾ ਦਿੱਤਾ ਹੈ। ਮੇਰੀ ਮਾਂ ਨੂੰ ਵੀ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਤਾਂ ਉਹਨਾਂ ਨੂੰ ਵੀ ਮੇਰੇ ਭਰਾ ਤੋਂ ਨਫ਼ਰਤ ਹੋ ਗਈ ਸੀ। ਮੈਂ ਉਸ ਨੂੰ ਪੁਲਿਸ ਦੇ ਹਵਾਲੇ ਕਰਨਾ ਚਾਹੁੰਦਾ ਸੀ, ਪਰ ਮੇਰੀ ਮਾਂ ਨੇ ਕਿਹਾ ਕਿ ਅਜੇ ਇਸ ਦੀ ਘੱਟ ਉਮਰ ਹੈ, ਇਸ ਦੀ ਪੂਰੀ ਜ਼ਿੰਦਗੀ ਖਰਾਬ ਹੋ ਜਾਵੇਗੀ। ਆਪਣੀ ਮਾਂ ਦੀ ਬੇਨਤੀ ਕਰਨ ਉੱਤੇ ਮੈਂ ਜਿਵੇਂ ਤਿਵੇਂ ਆਪਣੇ ਆਪ ਨੂੰ ਰੋਕਿਆ ਸੀ। ਮੇਰੀ ਮਾਂ ਨੇ ਵੀ ਉਸ ਨੂੰ ਪੜ੍ਹਨ ਦੇ ਲਈ ਵਿਦੇਸ਼ ਭੇਜ ਦਿੱਤਾ। ਮੇਰੀ ਪਤਨੀ ਨੇ ਮੇਰੇ ਤੋਂ ਇਹ ਸਭ ਕੁਝ ਲੁਕੋ ਕੇ ਚੰਗਾ ਨਹੀਂ ਕੀਤਾ ਸੀ। ਜੇਕਰ ਉਹ ਪਹਿਲੇ ਦਿਨ ਹੀ ਮੈਨੂੰ ਸਭ ਕੁਝ ਸੱਚ ਦੱਸ ਦਿੰਦੀ ਤਾਂ ਸ਼ਾਇਦ ਅੱਜ ਉਸ ਦੇ ਨਾਲ ਇਹ ਸਭ ਕੁਝ ਨਾ ਹੁੰਦਾ, ਪਰ ਸ਼ਾਇਦ ਉਹ ਵੀ ਡਰ ਗਈ ਸੀ ਅਤੇ ਇਸ ਸਭ ਦੇ ਵਿੱਚ ਉਸ ਦਾ ਕੋਈ ਕਸੂਰ ਨਹੀਂ ਸੀ। ਇਸ ਕਰਕੇ ਮੈਂ ਉਸ ਨੂੰ ਮਾਫ਼ ਕਰ ਦਿੱਤਾ। ਔਰਤ ਤਾਂ ਸ਼ਾਇਦ ਇਸ ਮਾਮਲੇ ਵਿੱਚ ਇਸ ਕਰਕੇ ਬੇਵੱਸ ਹੋ ਜਾਂਦੀ ਹੈ ਕਿਉਂਕਿ ਕੋਈ ਵੀ ਪਤੀ ਆਪਣੇ ਸਕੇ ਭਰਾ ਦੇ ਮਾਮਲੇ ਦੇ ਵਿੱਚ ਆਪਣੀ ਪਤਨੀ ਦੀ ਗੱਲ ਨੂੰ ਅਹਿਮੀਅਤ ਨਹੀਂ ਦਿੰਦਾ, ਉਸ ਨੂੰ ਆਪਣੇ ਖੂਨ ਉੱਤੇ ਜ਼ਿਆਦਾ ਭਰੋਸਾ ਹੁੰਦਾ ਹੈ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।